Rabindra Nath Tagore ਦਾ ਜਨਮ ਸੱਤ ਮਈ ਅਠਾਰਾਂ ਸੌ ਇਕਾਹਠ ਨੂੰ ਮਾਤਾ ਸ਼ਾਰਦਾ ਦੇਵੀ ਦੀ ਕੁੱਖੋਂ ਪਿਤਾ ਰਵਿੰਦਰਨਾਥ ਠਾਕੁਰ ਦੇ ਘਰ ਯੋਗ ਸਾਂਕੋ ਠਾਕਰਬਾੜੀ ਕਲਕੱਤਾ ਵਿਖੇ ਹੋਇਆ। ਉਹਨਾਂ ਦਾ ਪਹਿਲਾ ਨਾਂ ਰਵਿੰਦਰਨਾਥ ਠਾਕੁਰ ਤੇ ਬਾਅਦ ਵਿੱਚ ਰਵਿੰਦਰਨਾਥ ਟੈਗੋਰ ਪਿਆ। ਉਹਨਾਂ ਨੇ ਮੁੱਢਲੀ ਵਿੱਦਿਆ ਘਰੇ ਅਧਿਆਪਕ ਰੱਖ ਕੇ ਤੇ ਬਾਅਦ ਵਿੱਚ ਇੱਕ ਵੱਡੇ ਵਕਾਰੀ ਸੈਂਟ ਜ਼ੇਵੀਅਰ ਸਕੂਲ ਕਲਕੱਤਾ ਦੇ ਵਿੱਚ ਹਾਸਲ ਕੀਤੀ। ਟੈਗੋਰ ਨੇ ਲੰਡਨ ਦੇ ਵਿੱਚ ਕਾਨੂੰਨ ਦਾ ਅਧਿਐਨ ਕੀਤਾ। ਸੰਨ ਅਠਾਰਾਂ ਸੌ ਤਿਰਾਸੀ ਈਸਵੀ ਵਿੱਚ ਉਹਨਾਂ ਦਾ ਵਿਆਹ ਮਿਰਲਾਨਨੀ ਨਾਲ ਹੋਇਆ। ਡਾਕਟਰ ਰਵਿੰਦਰਨਾਥ ਟੈਗੋਰ ਦੇ ਪਿਤਾ ਦਵਿੰਦਰਨਾਥ ਟੈਗੋਰ ਸਾਹਿਤਿਕ ਰੁਚੀਆਂ ਦੇ ਮਾਲਕ ਸਨ, ਇਸ ਕਰਕੇ ਉਹਨਾਂ ਨੂੰ ਸਾਹਿਤ ਦੀ ਗੁੜ੍ਹਤੀ ਵਿਰਸੇ ਦੇ ਵਿੱਚੋਂ ਹੀ ਮਿਲੀ ਸੀ। ਟੈਗੋਰ ਦਾ ਜਨਮ ਅਮੀਰ ਘਰਾਣੇ ਦੇ ਵਿੱਚ ਹੋਣ ਕਰਕੇ ਉਹ ਖੁੱਲ੍ਹੇ ਤੇ ਸਾਹਿਤਿਕ ਵਾਤਾਵਰਨ ਦੇ ਵਿੱਚ ਪਲੇ। ਉਹ ਖੁੱਲ੍ਹੇ ਵਿਚਾਰਾਂ ਦੇ ਮਾਲਕ ਸਨ ਤੇ ਘਰ ਵਿੱਚ ਹਮੇਸ਼ਾ ਪ੍ਰਾਰਥਨਾ ਤੇ ਭਜਨ ਬੰਦਗੀ ਹੋਣ ਕਰਕੇ ਉਹਨਾਂ ਤੇ ਧਾਰਮਿਕ ਭਾਵਨਾਵਾਂ ਦਾ ਅਸਰ ਵੀ ਸੀ। ਡਾਕਟਰ ਟੈਗੋਰ ਛੋਟੇ ਹੁੰਦੇ ਹੀ ਹੁਸ਼ਿਆਰ, ਤੇਜ਼ ਅਤੇ ਬੁੱਧੀ ਵਾਲੇ ਬਾਲਕ ਸਨ। ਪਹਿਲੀ ਕਵਿਤਾ ਉਹਨਾਂ ਅੱਠ ਸਾਲ ਦੀ ਉਮਰ ਦੇ ਵਿੱਚ ਲਿਖੀ, ਜਿਸ ਦੀ ਖੂਬ ਪ੍ਰਸ਼ੰਸਾ ਹੋਈ। ਸੋਲਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਛੋਟੀਆਂ ਕਹਾਣੀਆਂ ਅਤੇ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ, ਜੋ ਉਸ ਸਮੇਂ ਸਾਰੇ ਵਿਸ਼ਵ ਦੇ ਵਿੱਚ ਪੜ੍ਹੀਆਂ ਜਾਂਦੀਆਂ ਸਨ। ਉਹਨਾਂ ਦੀ ਵੱਖਰੀ ਅਤੇ ਨਵੀਂ ਸੋਚਣੀ ਕਾਰਨ ਹੀ ਪ੍ਰਸਿੱਧੀ ਹੋਈ। ਬੰਗਾ ਦਰਸ਼ਨ, ਭਾਰਤ ਅਤੇ ਸਾਧਨਾ ਮੈਗਜ਼ੀਨਾਂ ਦੀ ਸੰਪਾਦਨਾ ਵੀ ਉਹਨਾਂ ਨੇ ਕੀਤੀ। ਸੰਨ ਉੱਨੀ ਸੌ ਤੇਰਾਂ ਦੇ ਵਿੱਚ ਉਹਨਾਂ ਦੇ ਸੰਸਾਰ ਪ੍ਰਸਿੱਧ ਕਾਵਿ ਸੰਗ੍ਰਹਿ ਗੀਤਾਂਜਲੀ ਨੂੰ ਨੋਬਲ ਪੁਰਸਕਾਰ ਮਿਲਿਆ। ਨੋਬਲ ਪੁਰਸਕਾਰ ਮਿਲਣ ਨਾਲ ਟੈਗੋਰ ਦੀ ਪ੍ਰਸਿੱਧੀ ਸਾਰੇ ਸੰਸਾਰ ਦੇ ਵਿੱਚ ਫੈਲ ਗਈ। ਰਵਿੰਦਰਨਾਥ ਟੈਗੋਰ ਨੋਬਲ ਇਨਾਮ ਪ੍ਰਾਪਤ ਕਰਨ ਵਾਲੇ ਪਹਿਲੇ ਭਾਰਤੀ ਸਨ। ਸੰਨ ਉੱਨੀ ਸੌ ਚੌਦਾਂ ਦੇ ਵਿੱਚ ਉਹਨਾਂ ਨੂੰ ਸਰ ਦਾ ਖਿਤਾਬ ਦਿੱਤਾ ਗਿਆ, ਜੋ ਉਹਨਾਂ ਨੇ ਉੱਨੀ ਸੌ ਉੱਨੀ ਵਿੱਚ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਤੋਂ ਦੁਖੀ ਹੋ ਕੇ ਵਾਪਸ ਕਰ ਦਿੱਤਾ ਸੀ। ਡਾਕਟਰ ਰਵਿੰਦਰਨਾਥ ਟੈਗੋਰ ਰਾਸ਼ਟਰੀ ਗੀਤ ਜਨ ਗਣ ਮਨ ਅਤੇ ਬੰਗਲਾਦੇਸ਼ ਦੇ ਰਾਸ਼ਟਰੀ ਗੀਤ ਅਮਰ ਸੋਨਾਰ ਦੇ ਰਚਨਹਾਰੇ ਹਨ। ਉਹਨਾਂ ਦੀ ਜਗਤ ਪ੍ਰਸਿੱਧ ਕਹਾਣੀ ਕਾਬਲੀਵਾਲਾ ਉੱਤੇ ਫਿਲਮ ਵੀ ਬਣੀ ਹੈ। ਉਹਨਾਂ ਨੇ ਗੌਰਾਂ ਸੰਜੋਗ, ਅੱਖ ਦੀ ਰੜਕ, ਨਿਬੰਧਮਾਲ ਅਤੇ ਡਾਕਘਰ ਟੈਗੋਰ, ਨਵਾਂ ਚੰਨ, ਭੁੱਖੇ ਪੱਥਰ, ਟੈਗੋਰ ਦਾ ਬਾਲ ਸਾਹਿਤ, ਇੱਕੀ ਕਹਾਣੀਆਂ, ਨੋਕ ਡੁੱਬੀ ਰਚਨਾਵਾਂ ਸੰਸਾਰ ਭਰ ਦੇ ਵਿੱਚ ਪ੍ਰਸਿੱਧੀਆਂ ਹੋਈਆਂ। ਡਾਕਟਰ ਟੈਗੋਰ ਦੀਆਂ ਪੁਸਤਕਾਂ ਦੀ ਸੂਚੀ ਕਾਫੀ ਲੰਮੀ ਹੈ। ਉਹਨਾਂ ਨੇ ਚਾਲੀ ਨਾਟਕ, ਪੈਂਤੀ ਕਾਵਿ ਸੰਗ੍ਰਹਿ, ਪੰਜਾਹ ਲੇਖ ਸੰਗ੍ਰਹਿ, ਗਿਆਰਾਂ ਕਹਾਣੀ ਸੰਗ੍ਰਹਿ, ਨਾਵਲ ਅਤੇ ਤਿੰਨ ਹਜ਼ਾਰ ਦੇ ਲਗਭਗ ਗੀਤਾਂ ਦੀ ਸਿਰਜਣਾ ਕੀਤੀ। ਬੰਗਾਲੀ ਸਾਹਿਤ ਵਿੱਚ ਉਹਨਾਂ ਨੇ ਹਰੇਕ ਵਿਸ਼ੇ ਤੇ ਕਲਮ ਅਜ਼ਮਾਈ। ਉਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਸੰਸਾਰ ਦੀਆਂ ਅਨੇਕ ਭਾਸ਼ਾਵਾਂ ਦੇ ਵਿੱਚ ਅਨੁਵਾਦ ਵੀ ਕੀਤੀਆਂ ਜਾ ਚੁੱਕੀਆਂ ਹਨ। ਡਾਕਟਰ ਰਵਿੰਦਰਨਾਥ ਟੈਗੋਰ ਨੇ ਚਿੱਤਰਕਲਾ ਵਿੱਚ ਬੇਸ਼ੁਮਾਰ ਚਿੱਤਰ ਬਣਾਏ ਹਨ ਅਤੇ ਉੱਚਾ ਸਥਾਨ ਪ੍ਰਾਪਤ ਵੀ ਕੀਤਾ ਹੈ। ਸੰਗੀਤ ਦੇ ਖੇਤਰ ਵਿੱਚ ਬਣਾਈਆਂ ਉਹਨਾਂ ਦੀਆਂ ਧੁਨਾਂ ਰਵਿੰਦਰ ਸੰਗੀਤ ਵਜੋਂ ਪ੍ਰਸਿੱਧ ਹਨ। ਟੈਗੋਰ ਜੀ ਦਾ ਵਿਚਾਰ ਸੀ ਕਿ ਮਾਂ ਬੋਲੀ ਵਿੱਚ ਦਿੱਤੀਆਂ ਸਿੱਖਿਆਵਾਂ ਪ੍ਰਭਾਵਸ਼ਾਲੀ ਹੁੰਦੀਆਂ ਹਨ। ਉਹਨਾਂ ਨੇ ਪ੍ਰਸਿੱਧ ਨਾਟਕਕਾਰ ਬਲਵੰਤ ਗਾਰਗੀ, ਫਿਲਮ ਐਕਟਰ ਬਲਰਾਜ ਸਾਹਨੀ ਅਤੇ ਦਵਿੰਦਰ ਸਤਿਆਰਥੀ ਨੂੰ ਆਪਣੀ ਮਾਂ ਬੋਲੀ ਵਿੱਚ ਰਚਨਾਵਾਂ ਲਿਖਣ ਲਈ ਪ੍ਰੇਰਿਆ। ਸੰਨ ਉੱਨੀ ਸੌ ਇੱਕ ਵਿੱਚ ਉਹਨਾਂ ਨੇ ਸ਼ਾਂਤੀ ਨਿਕੇਤਨ ਨਾਂ ਦੇ ਸਕੂਲ ਦੀ ਸਥਾਪਨਾ ਕੀਤੀ ਅਤੇ ਉੱਨੀ ਸੌ ਇੱਕੀ ਦੇ ਵਿੱਚ ਇਸ ਨੂੰ ਵਿਸ਼ਵ ਭਾਰਤੀ ਯੂਨੀਵਰਸਿਟੀ ਦੇ ਰੂਪ ਵਿੱਚ ਸਥਾਪਿਤ ਕਰ ਦਿੱਤਾ। ਸੰਨ ਉੱਨੀ ਸੌ ਇਕਾਹਠ ਦੇ ਵਿੱਚ ਪੰਡਤ ਜਵਾਹਰ ਲਾਲ ਨਹਿਰੂ ਨੇ ਸ਼ਾਂਤੀ ਨਿਕੇਤਨ ਵਿਖੇ ਰਵਿੰਦਰ ਮਿਊਜ਼ੀਅਮ ਦਾ ਉਦਘਾਟਨ ਕੀਤਾ। ਇਸ ਦਾ ਟੈਗੋਰ ਜੀ ਦੇ ਹੱਥ ਲਿਖਤ ਖਰੜੇ, ਚਿੱਠੀਆਂ, ਚਿੱਤਰ, ਉਹਨਾਂ ਨੂੰ ਮਿਲੇ ਮਾਨ ਸਨਮਾਨ ਆਦਿ ਸ਼ਾਮਲ ਹਨ, ਜੋ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਅੱਜ ਵੀ ਬਣੇ ਹੋਏ ਹਨ। ਟੈਗੋਰ ਗਾਂਧੀ ਜੀ ਨੂੰ ਮਹਾਤਮਾ ਆਖਦੇ ਹੁੰਦੇ ਸਨ ਅਤੇ ਗਾਂਧੀ ਜੀ ਟੈਗੋਰ ਨੂੰ ਗੁਰੂਦੇਵ। ਉਹਨਾਂ ਦੇ ਵਿਚਕਾਰ ਮਤਭੇਦ ਵੀ ਸਨ, ਪਰ ਟੈਗੋਰ ਨੇ ਸਰਗਰਮ ਰਾਜਨੀਤੀ ਵਿੱਚ ਹਿੱਸਾ ਨਹੀਂ ਲਿਆ। ਡਾਕਟਰ ਰਵਿੰਦਰਨਾਥ ਟੈਗੋਰ ਆਪਣੇ ਆਖਰੀ ਚਾਰ ਸਾਲ ਬਹੁਤ ਬਿਮਾਰ ਰਹੇ ਅਤੇ ਸੰਨ ਉੱਨੀ ਸੌ ਸੈਂਤੀ ਦੇ ਵਿੱਚ ਤਾਂ ਉਹਨਾਂ ਦੀ ਯਾਦਦਾਸ਼ਤ ਵੀ ਖਤਮ ਹੋ ਗਈ ਸੀ। ਉਹ ਸੱਤ ਅਗਸਤ ਉੱਨੀ ਸੌ ਇਕਤਾਲੀ ਨੂੰ ਅੱਸੀ ਸਾਲ ਦੀ ਉਮਰ ਦੇ ਵਿੱਚ ਸਵਰਗ ਸਿਧਾਰ ਗਏ। ਉਹਨਾਂ ਦਾ ਨਾਂ ਸਿੱਖਿਆ, ਸੰਗੀਤ ਅਤੇ ਸਾਹਿਤ ਖੇਤਰ ਦੇ ਵਿੱਚ ਸਦਾ ਅਮਰ ਰਹੇਗਾ। ਭਾਰਤ ਦਾ ਨਾਂ ਸੰਸਾਰ ਭਰ ਵਿੱਚ ਚਮਕਾਉਣ ਵਾਲੇ ਡਾਕਟਰ ਰਵਿੰਦਰਨਾਥ ਟੈਗੋਰ ਤੇ ਭਾਰਤਵਾਸੀ ਮਾਣ ਹਮੇਸ਼ਾ ਕਰਦੇ ਰਹਿਣਗੇ।